ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਮਰ ਗਿਆ।
ਮੋਦੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਕਿਸਾਨ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਵੀ ਸੰਯੁਕਤ ਮੋਰਚੇ ਵੱਲੋਂ ਸੱਦਾ ਦਿੱਤਾ ਹੋਇਆ ਵਾ ਬਈ ਭਾਜਪਾ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਉਸ ਸੱਦੇ ਤਹਿਤ ਆਪਾਂ ਜਿੰਨੇ ਵੀ ਭਾਜਪਾ ਦੇ ਲੀਡਰ ਨੇ ਜਾਂ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਣਾ ਵਾ, ਕਿਉਂਕਿ ਜਦੋਂ ਆਪਾਂ ਦਿੱਲੀ ਗਏ ਸੀਗੇ, ਸਾਨੂੰ ਦਿੱਲੀ ਦੇ ਬਾਰਡਰਾਂ ਤੇ ਤੇਰਾਂ ਮਹੀਨੇ ਬੈਠਣਾ ਪਿਆ, ਸਾਨੂੰ ਦਿੱਲੀ ਵੜਨ ਨਹੀਂ ਦਿੱਤਾ। ਉਸੇ ਬਦਲੇ ਤਹਿਤ ਹੀ ਅਸੀਂ ਚਾਹੁੰਦੇ ਆ ਵੀ ਜੇ ਸਾਨੂੰ ਦਿੱਲੀ ਵੜਨ ਦੇਣਾ ਤਾਂ ਅਸੀਂ ਭਾਜਪਾ ਨੂੰ ਪੰਜਾਬ 'ਚ ਵੜਨ ਨਹੀਂ ਦੇਣਾ ਵਾ। ਕੱਲ ਕੀ ਘਟਨਾ ਵਾਪਰੀ ਆ ਬਈ ਸਾਡੀ ਜਥੇਬੰਦੀ ਦੇ ਤੇ ਬਾਕੀ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦੇ ਜਿੰਨੇ ਵੀ ਕਾਰਕੁਨ ਨੇ, ਜਿੰਨੇ ਵੀ ਵਰਕਰ ਨੇ, ਉਹ ਫਿਰੋਜ਼ਪੁਰ ਦੇ ਵਿੱਚ ਰਾਣਾ ਸੋਢੀ ਦਾ ਵਿਰੋਧ ਕਰ ਰਹੇ ਸੀਗੇ, ਕਿਉਂਕਿ ਸੋਢੀ ਭਾਜਪਾ ਦਾ ਉਮੀਦਵਾਰ ਆ। ਉੱਥੇ ਪੁਲਿਸ ਨੇ ਜ਼ਬਰ ਕੀਤਾ ਵਾ। ਸਾਡਾ ਜਿਹੜਾ ਕਿਸਾਨ ਨੇਤਾ ਵਾ ਹਰਨੇਕ ਸਿੰਘ ਮਹਿਮਾ, ਜਿਹਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉਹਨੂੰ ਗ੍ਰਿਫਤਾਰ ਕੀਤਾ ਗਿਆ ਵਾ। ਉਹ ਗ੍ਰਿਫਤਾਰ ਦੇ ਰੋਸ ਵਜੋਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਤੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣੇ ਆ। ਅਸੀਂ ਇੱਥੇ ਭੰਮੀਪੁਰੇ ਦੇ ਅੱਡੇ 'ਚ ਖੜੇ ਆ। ਅੱਜ ਸਾਡੀ ਬਲਾਕ ਦੀ ਮੀਟਿੰਗ ਸੀਗੀ। ਅਸੀਂ ਇੱਥੇ ਸਾਡੀ ਯੂਨੀਅਨ ਦੇ ਸੱਦੇ ਤੇ ਮੋਦੀ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਲੱਗੇ ਆ। ਤੇ ਇੱਕ ਇਸ ਰਾਹੀਂ ਫੇਰ ਸੱਦਾ ਦੇਣਾ ਚਾਹੁੰਦੇ ਆ ਬਈ ਸਾਡੇ ਪਿੰਡਾਂ ਦੇ ਵਿੱਚ ਜੇ ਕੋਈ ਭਾਜਪਾ ਦਾ ਲੀਡਰ ਸੁਣਦਾ ਵਾ, ਉਹ ਨਾ ਵੜੇ, ਕਿਉਂਕਿ ਭਾਜਪਾ ਫਿਰਕੂ ਪੱਤਾ ਵੀ ਪੰਜਾਬ ਦੇ ਵਿੱਚ ਖੇਡ ਰਹੀ ਆ, ਗਰੀਬਾਂ ਨੂੰ ਤੇ ਕਿਸਾਨਾਂ ਨੂੰ ਲੜਾ ਰਹੀ ਆ। ਇਹ ਬਹੁਤ ਹੀ ਨਿਹਾਇਤ ਹੀ ਮਾੜੀ ਗੱਲ ਆ। ਅਸੀਂ ਇਹੋ ਜੀ ਗੱਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਪਿੰਡਾਂ ਦੇ ਵਿੱਚ ਭਾਈਚਾਰਾ ਬਣਿਆ ਹੋਇਆ ਵਾ, ਇਹ ਭਾਈਚਾਰਾ ਕਿਸੇ ਵੀ ਕੀਮਤ ਤੇ ਅਸੀਂ ਟੁੱਟਣ ਨਹੀਂ ਦੇਵਾਂਗੇ। ਤੇ ਇਹ ਗੱਲ ਅਸੀਂ ਤੁਹਾਨੂੰ ਦਾਅਵੇ ਨਾਲ ਕਹਿੰਦੇ ਆ ਵੀ ਜਿੰਨੇ ਵੀ ਭਾਜਪਾ ਦੇ ਲੀਡਰ ਨੇ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਣ ਕੇ ਜਾਣੇ ਆ ਸਾਰੇ ਫੁੱਲ ਫਲ।
ਹਰਨੇਕ ਸਿੰਘ ਮਹਿਮਾ ਨੂੰ ਰਿਹਾ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਮੋਦੀ ਭਜਾਓ, ਦੇਸ਼ ਬਚਾਓ।
ਦੇਸ਼ ਬਚਾਓ, ਦੇਸ਼ ਬਚਾਓ।
ਮੋਦੀ ਸਰਕਾਰ ਮੁਰਦਾਬਾਦ। ਫਾਸੀਵਾਦੀ ਸਰਕਾਰ ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਫਾਸੀਵਾਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਕਾਂ ਦਾ ਏਕਾ।
ਮੋਦੀ ਮਾਮਾ ਮਰ ਗਿਆ! ਮੋਦੀ ਮਾਮਾ ਮਰ ਗਿਆ!
ਅੱਛਾ, ਹਿਲਾਓ ਨਾ, ਖਿਲਾਓ ਨਾ, ਦੂਰ ਤੱਕ ਰੱਖ ਲਿਓ। ਇਹ ਉਹ ਲੈ ਲਾ ਪੇ ਤੇ ਆਪਦੇ ਪਾ ਦੇ ਟਾਈਟ ਕਰਕੇ।
ਪਾਵਾਂਗੇ ਜੀ।
ਮੈਨੂੰ ਭੇਜ ਦੀ।